ਅੱਗੇ ਆ ਜਾਂਦਾ।
ਓਏ ਕੀ ਇਹ ਚ ਮੈਨੂੰ ਸਮਝ ਨਹੀਂ ਇਹਦੇ ਵਿੱਚ ਕੀ ਆ?
ਠੀਕ ਆ, ਤੁਸੀਂ ਤੁਸੀਂ ਜੇ ਤੁਸੀਂ
ਇਹ 'ਚ ਹੈਗਾ ਕੀ ਆ? ਕੀ ਪ੍ਰੋਬਲਮ ਕੀ ਆ?
ਨਹੀਂ ਨਹੀਂ ਖੈਰ ਇੱਕ ਮਿੰਟ, ਤੁਹਾਨੂੰ ਭਾਈ ਸਾਹਿਬ ਜੀ ਬਿਲਡਿੰਗ ਦੇ ਨਾਲ ਭਾਜੀ ਵੇਖੋ, ਆਹ ਕੰਧ ਨਾਲ ਕੰਧ ਸਾਂਝੀ ਆ ਤੇ ਤੁਹਾਨੂੰ ਅਜੀਬ ਨੀ ਲੱਗਦਾ ਵਿੱਚ ਹੈ ਕੀ ਇਹਦੇ ਚ?
ਨਾ ਹੀ ਕੋਈ ਕੋਈ ਧਰਮ ਸਥਾਨ ਨਾਲ ਬਿਲਡਿੰਗ ਸਾਂਝੀ ਹੈ ਜੀ, ਰਸਤਾ ਵਾ ਇੱਕ। ਆਹ ਥਾਣਾ ਮਗਰ ਇਹਦੇ, ਇਹਦੇ ਮਗਰ ਥਾਣਾ।
ਹੈ, ਮੈਨੂੰ ਮੈਨੂੰ ਪਤਾ ਭਾਜੀ ਥਾਣਾ ਵਾ, ਮੈਂ ਗਿਆ ਹੋਇਆ ਬੜੀਆ ਥਾਂ ਜੀ, ਮੈਨੂੰ ਪਤਾ ਵਾ ਹਨਾ, ਪਰ ਆਪਾਂ ਨੂੰ ਕੀ ਲੱਗਦਾ ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੀ ਤਰਫਦਾਰੀ ਕਰ ਰਹੇ ਹੋ, ਮੇਰੇ ਖਿਆਲ ਨਾਲ ਨਹੀਂ ਕਰਨੀ ਚਾਹੀਦੀ ਤੁਹਾਨੂੰ ਭਾਜੀ।
ਹਾਂ, ਆਪਾਂ ਡਿਫਰੈਂਟ ਕਰਦੇ ਹਾਂ। ਨਹੀਂ, ਵਾਰ ਮੈਮੋਰੀਅਲ ਤੁਸੀਂ ਗਏ ਨਹੀਂ ਮੈਨੂੰ ਲੱਗਦਾ ਅੰਦਰ।
ਮੈਂ ਜਾਵਾਂ ਨਾ ਜਾਵਾਂ, ਤੁਸੀਂ ਕੰਮ ਕਰੋ।
ਇਹਦੇ ਅੰਦਰ ਜਾ ਕੇ ਵੇਖੋ, ਇਹ ਇਹ ਪੈਂਹਠ ਇਕਹੱਤਰ ਦੀ ਵਾਰ।
ਤੁਸੀਂ ਆਪਾਂ ਹੁਣੇ ਚੱਲਦੇ ਆਂ, ਇੱਧਰ ਆਓ, ਆਪਾਂ ਹੁਣੇ ਚੱਲਦੇ ਆਂ, ਆਪਾਂ ਹੁਣੇ ਚੱਲਦੇ ਆਂ, ਆਪਾਂ ਹੁਣੇ ਚੱਲਦੇ ਆਂ,
ਜਾਓ ਤੁਸੀਂ, ਜਾਓ ਜੀ, ਮੈਂ ਬੜੀ ਵਾਰ ਗਿਆ, ਮੈਂ ਬੜੀ ਵਾਰ ਗਿਆ। ਮੇਰੇ ਕੋਲ ਇੰਨਾ ਅਨਸੈਸਰੀ, ਮੈਂ ਕਿਸੇ ਦੇ ਕਹਿਣ ਤੇ ਚੱਲਦਾ ਅੰਦਰ, ਸਮਝੇ?
ਠੀਕ ਆ? ਤੇ ਸਾਡੇ ਕੋਲ ਭਾਈ ਟਾਈਮ ਨਹੀਂ ਹੈਗਾ ਕਿ ਵਿਹਲੇ ਆਪਾਂ,
ਤੇ ਫਿਰ ਪਤਾ ਤੇ ਕਰੋ, ਫੈਕਟ ਤੇ ਮਾਰੋ, ਐਦਾਂ ਨਾ ਕਰੋ, ਹਵਾਬਾਜੀ ਨਾ ਕਰੋ, ਹਵਾਬਾਜੀ ਨਾ ਕਰੋ ਜੀ, ਹਵਾਬਾਜੀ ਕਰਨ ਦੇ ਤੁਸੀਂ।
ਠੀਕ ਆ? ਅਸੀਂ ਜੇ ਪੰਜਾਬ ਸਰ ਭਾਈ ਹਵਾਬਾਜੀ ਨਹੀਂ ਮਿੱਤਰ ਪਿਆਰੇ, ਹਵਾਬਾਜੀ ਨਹੀਂ ਸਰ, ਹਵਾਬਾਜੀ ਨਹੀਂ।
ਤੁਹਾਡੇ ਕੋਲ ਹੈਗਾ ਕੋਈ ਦੱਸੋ ਮੈਨੂੰ ਵੀ ਤੁਹਾਡੇ ਕੋਲ ਕੋਈ ਡਿਪਾਰਟਮੈਂਟ ਵੱਲੋਂ ਕੋਈ ਰੋਕ ਲਵਾਈ ਗਈ ਹੈ ਤੇ ਇਹ ਇਲੀਗਲ ਖੁੱਲਾ, ਤਾਂ ਤੁਸੀਂ ਦੱਸੋ, ਆਪਾਂ ਬੰਦ ਕਰਾ ਦਿੰਦੇ ਹਾਂ।
ਤੁਹਾਨੂੰ ਭਾਜੀ ਲੀਗਲ ਲੱਗਦਾ ਕਿੱਥੋਂ ਹੈ ਇਹ? ਤਾਂ ਇਹ ਤਾਂ ਭਾਈ ਸਾਹਿਬ ਜੀ, ਇਹ ਤੁਸੀਂ ਕਹਿ ਰਹੇ ਹੋ ਨਾ, ਇਹ ਤੁਸੀਂ ਕਹਿ ਰਹੇ ਹੋ, ਮੈਂ ਕਹਿੰਦਾ ਭਾਜੀ ਤੁਸੀਂ ਕਹਿ ਰਹੇ ਹੋ।
ਰੈਵਨਿਊ ਪੇ ਕੀਤਾ ਵਾ ਉਹਨਾਂ ਨੇ ਕਿ ਰਜਿਸਟਰੀ ਉਹਨਾਂ ਕੋਲ ਪ੍ਰਾ- ਜਗ੍ਹਾ ਦੀ।
ਇੱਕ ਨਾ ਮਕਬੂਲਪੁਰੇ ਕਰੋਨਾ ਦੇ ਵਿੱਚ ਵੀ ਕੋਪਾ ਠੇਕਾ ਕਰਾਇਆ, ਉਹ ਤੇ ਬਿਨਾਂ ਲਾਇਸੈਂਸ ਤੋਂ ਸੀ ਭਾਜੀ, ਉਹ ਗੁਰਦੁਆਰਾ ਸਾਹਿਬ ਦੇ ਲਾਗੇ।
ਯਾਰ ਜਿਹੜਾ ਹੋਊਗਾ ਨਾ, ਇਹ ਨਹੀਂ ਹੈਗਾ, ਇਹ ਨਹੀਂ ਹੈਗਾ, ਜਿਹੜਾ ਹੋਊਗਾ ਤੁਸੀਂ ਦੱਸੋ ਜਾ ਕੇ।
ਇਹ ਪਰ ਆਪਾਂ ਆਪਾਂ ਕਿਵੇਂ ਮੰਨ ਸਕਦੇ ਵੀ ਨਹੀਂ ਹੈਗਾ ਜਦ ਤੱਕ ਸਾਨੂੰ ਬੈਠਾਂਗੇ?
ਮੈਨੂੰ- ਸਾਨੂੰ ਪਤਾ ਵਾ ਨਾ, ਸਾਡੇ ਕੋਲ ਲਿਸਟ ਹੁੰਦੀ ਆ।
ਬੁਲਾ ਦਿਓ ਉਹਨਾਂ ਦੇ ਮਾਲਕ ਮਾਲਕ ਬੁਲਾ ਦਿਓ।
ਕਾਹਦੇ ਵੱਲੋਂ ਬਣਾਵਾਂ ਮੈਂ?
ਆਪਾਂ ਫਿਰ ਕੀ ਗੱਲ ਕਰੀਏ ਦੱਸੋ ਤਾਂ
ਨਹੀਂ, ਇਹ ਤੁਸੀਂ ਇੱਕ law and order situation create ਕਰਨ ਦੀ ਕੋਸ਼ਿਸ਼ ਕਰਦੇ ਹੋ।
ਕਾਦੀ
ਐਵੇਂ ਆ ਕੇ ਕਿਸੇ ਦੁਕਾਨ ਤੇ ਕੇ ਖਲੋਗੇ, ਮੈਂ ਆਪਾਂ ਅੰਦਰ ਅੰਦਰ ਨਹੀਂ ਜਾਣ ਦਾਂਗਾ ਕਿਸੇ ਬਾਹਰ।
ਸਰ? ਭਾਈ ਸਾਹਿਬ ਮੇਰੀ ਗੱਲ ਸੁਣੋ, ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇੱਥੇ ਐਕਸ਼ਨ ਲਾਤਾ ਅੱਜ ਅੱਜ ਜਿਹੜਾ ਵਾ ਧਾਮੀ ਸਾਹਿਬ ਨੂੰ, ਠੀਕ ਆ?
ਕਿੱਥੇ? ਇਹ ਮੈਨੂੰ ਨਹੀਂ ਨਾ, ਮੈਂ ਸਿਰਫ ਮੈਂ ਤਾਂ ਆਪਣਾ ਆਪਣੇ ਆਪਣੇ ਅਫਸਰਾਂ ਦੇ ਹੁਕਮ ਸਮਝਦਾ, ਮੈਨੂੰ ਐਕਸਾਈਜ਼ ਡਿਪਾਰਟਮੈਂਟ ਦੀ ਜਿਹੜੀ ਲਿਸਟ ਸਮਝਦਾ, that's it.
ਅਕਾਲ ਤਖਤ ਸਾਹਿਬ ਵੱਲੋਂ ਵੀ ਆ ਗਿਆ। ਸਰਦਾਰ ਸਾਹਿਬ ਤੁਸੀਂ ਤੁਸੀਂ ਆਪਦੀ ਡਿਊਟੀ ਤੁਸੀਂ ਆਪਦੀ Duty ਤੁਸੀਂ ਆਪਣੀ ਡਿਊਟੀ ਕਰ ਰਹੇ ਹੋ ਨਾ, ਬਸ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ।
ਮੈਂ ਕੋਈ ਤੁਸੀਂ ਪਿੱਛੇ ਹੋ ਕੇ ਨਵਾਓ ਜੀ, ਜਾਣਾ ਪਿੱਛੇ ਹੋ ਜਾ।
ਆਪਾਂ ਇੱਥੇ ਖੜੇ ਆ, ਇੱਥੇ ਖੜੇ ਆ, ਇੱਥੇ ਖੜੇ ਆ ਆਪਾਂ, ਠੀਕ ਆ?
ਹਾਂ, ਇੱਥੇ ਖੜੇ ਰਹੋ, ਖੜੇ ਹੋ ਕੇ ਪਿੱਛੇ ਖੜੇ ਰਹੋ। ਉਹ ਖਲੋ ਸਕਦੇ ਤੁਸੀਂ, ਉਹ ਤੁਹਾਡਾ ਕਨਸਟੀਟਿਊਸ਼ਨ ਰਾਈਟ ਹੈ, ਤੁਸੀਂ ਖਲੋ ਸਕਦੇ ਇੱਧਰ ਸੱਜੇ।
ਜੇ ਤੁਸੀਂ ਤੁਸੀਂ ਕੋਲ ਖਲੋ ਕੇ ਨਾ ਦਿਖਾਣਾ। ਹਾਂ, ਆਪਾਂ ਇੱਥੇ ਖੜੇ ਆ ਮੇਰੇ ਵੀਰ ਜੀ, ਉਹਨਾਂ ਨਾਲ ਬੁਲਾਓ ਇਹ ਠੇਕਾ ਜਾਂ ਤੁਸੀਂ ਅੱਜ ਅੱਠ ਦੇ ਮੀਟਿੰਗ ਕਰਾ ਦਿਓ ਸਾਡੀ, ਜਿਹਨੇ ਵੀ ਉੱਚ ਅਧਿਕਾਰੀ ਹੈ।
ਨਾ ਮੈਂ ਮੀਟਿੰਗ ਕਰਾਉਣੀ ਆ, ਤੁਸੀਂ ਉੱਚ ਅਧਿਕਾਰੀਆਂ ਕੋਲ ਜਾਣਾ ਸਿੱਧੇ, ਐਕਸਾਈਜ਼ ਡਿਪਾਰਟਮੈਂਟ ਕੋਲ ਜਾਓ। ਮੈਂ ਕਿਸੇ ਪ- ਇਹ ਨਹੀਂ ਪਬਲਿਕ ਦੇ ਬੰਦੇ ਨੂੰ ਮਜਬੂਰ ਕਰਕੇ ਵੀ ਤੂੰ ਆਪਦਾ ਕੰਮ ਛੱਡ ਕੇ ਤੇ ਇੱਥੇ ਆ ਤੇ ਕਿਸੇ ਨਾਲ ਗੱਲ ਕਰਨੀ ਸ਼ੁਰੂ ਕਰ, ਉਹ ਵੀ ਅਨਨੈਸੈਸਰੀ।
ਫਿਰ ਇੱਕ ਇੱਕ ਕੰਮ ਕਰੋ ਭਾਜੀ,
ਜਾਂ ਤੁਹਾਡਾ ਕੋਈ ਸਟੇਕ ਹੋਵੇ ਦੁਕਾਨ 'ਚ ਜਾਂ ਤੁਹਾਡੀ ਬਿਲਡਿੰਗ ਇਹ ਹੋਵੇ, ਮੈਂ ਤਾਂ ਕਰੂੰਗਾ, ਇਹਦੇ ਕੰਮ ਹੁੰਦਾ ਨਹੀਂ ਮੈਂ ਕਰਦਾ। ਤੁਸੀਂ ਐਕਸਾਈਜ਼ ਡਿਪਾਰਟਮੈਂਟ ਕੋਲ ਜਾਓ ਜੀ।
ਆਪਾਂ ਆਪਾਂ ਮੇਰੀ ਗੱਲ ਸੁਣੋ, ਤੁਹਾਡਾ ਕੰਮ ਜਿਹੜਾ ਨਾ, ਤੁਸੀਂ ਜਦ ਕਹਿ ਰਹੇ ਹੋ ਵੀ ਮੈਂ ਲਾਉਣਾ, ਤੁਹਾਨੂੰ ਲੱਗਦਾ ਵੀ ਆਪਾਂ ਕਿਸੇ ਕਿਸਮ ਦਾ ਇੱਥੇ ਗਲਤ ਕੰਮ ਕਰਨ ਦੇ ਆ?
ਕੀ
ਉਹ ਬੰਦਿਆਂ ਨੂੰ ਆਵਾਜ਼ ਮਾਰ ਕੇ ਪੁੱਛੋ ਕਿ ਉਹਨਾਂ ਨੂੰ ਡਰਾਇਆ ਧਮਕਾਇਆ, ਆਣ ਕੇ ਸਾਡੇ ਕੋਲ ਸਾਰਾ ਕੁਝ ਰਿਕਾਰਡਿੰਗ
ਤੁਸੀਂ ਹਥਿਆਰ ਲੈ
ਭਾਈ ਸੇਲ ਗੇਟ
ਸਾਡੇ ਕੋਲ ਆ।
ਕੇ ਅੰਦਰ
ਬੰਦ ਕਰ
ਠੀਕ ਆ ਭਾਈ ਸਾਹਿਬ ਜੀ, ਜਿਹੜਾ ਹਥਿਆਰ ਤੇ
ਵੜ ਗਏ ਜੇ, ਹੈ ਅਨਨੈਸੈਸਰੀ
ਗੇਟ ਬੰਦ ਕਰਨ ਦੋ।
ਨਹੀਂ, ਹਥਿਆਰ ਤਾਂ ਪਰ ਸਿੰਘ ਅਸੀਂ ਤਾਂ ਹੁੰਦਾ ਹੀ ਆ।
ਜਾਂ ਤੇ ਤਾਂ ਅੰਦਰ ਕੀ ਕਰਨਗੇ ਫਿਰ?
ਅੰਦਰ ਦੱਸੋ ਨਾ, ਆਪਾਂ ਬਾਹਰ ਜਾ ਕੇ ਉਹਨਾਂ ਨੂੰ
ਭਾਜੀ ਸਾਡੀ ਸੇਲ
ਨਹੀਂ, ਆਪਾਂ ਆਪਾਂ ਕੋਈ
ਆਵਾਜ਼ਾਂ ਮਾਰੀ ਇਹਨਾਂ ਨੂੰ
ਖਰਾਬ ਹੁੰਦੀ ਆ, ਅੰਦਰ ਕਿਸੇ ਨੂੰ ਸ਼ਰਾਬ ਨਹੀਂ
ਸਮਾਨ ਲੈਣਾ ਜਾਂ ਕੁਛ,
ਆਪਾਂ ਨਹੀਂ।
ਲੈਣ ਦਿੰਦੇ ਤੁਸੀਂ।
ਠਹਿਰ ਜਾਓ ਮੇਰੇ ਵੀਰ, ਆਪਾਂ ਸ਼ਰਾਬ ਲੈਣੀ ਅੰਦਰ, ਅੰਦਰ ਲੈਣੀ
ਤੁਸੀਂ ਨਹੀਂ ਲੈਣੀ ਭਾਜੀ, ਲੈਣ ਕਿਉਂ ਨਹੀਂ ਸੇਲ?
ਫਿਰ ਕੀ ਕਰਨ ਗਏ ਅੰਦਰ? ਇੱਥੇ ਖਲੋ ਜਾਓ ਫਿਰ।
ਜਦੋਂ ਜਿੱਦਣ ਇਹ ਭੈਣ ਆਈ ਸੀ, ਇਹਨੇ ਆ ਕੇ ਕੀ ਸ਼ਰਾਬ ਲਈ ਜਾਂਦੇ?
ਇਕੱਤੀ ਮਾਰਚ ਸਾਡੀ ਸੇਲ ਖਰਾਬ ਹੁੰਦੀ ਏ।
ਪਹਿਲਾਂ ਇਹਨੂੰ ਕਿਹਾ ਕਿ ਵੀਰ ਜੀ ਆਹ ਕੰਮ ਨਾ ਕਰੋ। ਸਿੱਖ ਜਥੇਬੰਦੀਆਂ ਨੇ ਲਿਆ ਨਾ ਫੈਸਲਾ।
ਕੋਈ ਨਹੀਂ, ਮੈਂ ਜਿਹੜੇ ਟਰਬਲ ਮੇਕਰ ਹੈ ਨਾ, ਮੈਂ ਟਰਬਲ ਮੇਕਰ ਆਇਡੈਂਟੀਫਾਈ ਕਰਦਾ ਪਿਆ, ਕੌਣ ਕੌਣ ਡਿਪਾਰਟਮੈਂਟ ਲਈ, ਮਹਿਕਮੇ ਲਈ, ਸਮਾਜ ਲਈ ਪ੍ਰੋਬਲਮ ਕ੍ਰੀਏਟ ਕਰਦਾ, ਮੈਂ ਚੈੱਕ ਕਰਦਾ ਪਿਆ।
ਤੁਸੀਂ ਕੋਈ ਕਰ ਲਓ, ਤੁਸੀਂ ਪਹਿਲਾਂ ਸਭ ਤੋਂ ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰੋ, ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰ ਲਓ ਫਿਰ ਕਿ ਮੈਂ ਕਿਤੇ ਸਾਡੀ ਸੇਲ ਨਾ ਭਾਜੀ ਖਰਾਬ।
ਮੈਨੂੰ ਨਹੀਂ ਲੋੜ ਤੁਹਾਡੀ ਜੀ, ਮੈਨੂੰ ਕੋਈ ਲੋੜ ਨਹੀਂ। ਤੁਸੀਂ ਆਪਦਾ ਪ- ਜਿਹੜੀ ਜੋ ਬਹਿਣਾ ਖਲੋਣਾ ਸਾਈਡ ਤੇ ਹੋ ਕੇ ਬਹਿ।
ਆਪਾਂ ਖੜੇ ਆ ਇੱਥੇ ਭਾਜੀ, ਆਪਾਂ ਖੜੇ ਆ, ਕੋਈ ਗੱਲ ਨਹੀਂ, ਠੀਕ ਆ?
ਖੜੇ ਰਹੋ ਜੀ, ਸਾਈਡ ਤੇ ਖੜੇ ਰਹੋ।
ਜਿਹੜੇ ਵੀ ਆਉਂਦੇ।